ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਪਿਆਰੇ ਦੋਸਤਾਂ ਨੂੰ। ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ। ਤੇ ਦੋਸਤੋ, ਸਾਡੇ ਯੂਪੀ ਵਿੱਚ ਆ ਗਿਆ ਏ ਪਾਣੀ, ਮਤਲਬ ਬਾੜ੍ਹ ਆ ਚੁੱਕੀ, ਬਹੁਤ ਜ਼ਿਆਦਾ ਤੇਜ਼ੀ ਨਾਲ ਵੱਧ ਰਿਹਾ ਪਾਣੀ ਸਵੇਰ ਦਾ ਹੀ। ਸਵੇਰੇ ਜਦੋਂ ਮੈਂ ਚਾਰ ਕੁ ਵਜੇ ਉੱਠਿਆ ਤੇ ਉਦੋਂ ਹੈ ਨਹੀਂ ਸੀ ਪਾਣੀ ਬਿਲਕੁਲ ਵੀ, ਤੇ ਪਾਣੀ ਕਾਫੀ ਛੱਡਿਆ ਏ। ਦੋ ਤਿੰਨ ਦਿਨ ਲਗਾਤਾਰ ਮੀਂਹ ਪਿਆ ਸੀ, ਤਾਂ ਕਰਕੇ ਪਾਣੀ ਆ ਗਿਆ। ਦੂਜੀ ਵਾਰ ਆ ਗਿਆ ਏ। ਇੱਕ ਵਾਰ ਉਦੋਂ ਆਇਆ ਸੀ ਬਰਸਾਤਾਂ ਸ਼ੁਰੂ ਹੋਣ ਤੋਂ ਪਹਿਲਾਂ, ਤੇ ਇਸ ਵਾਰ ਦੇਖਦੇ ਹਾਂ ਹੁਣ ਕਿੰਨਾ ਕੁ ਆਉਂਦਾ। ਅਸੀਂ ਤਾਂ ਕਹਿੰਦੇ ਜ਼ਿਆਦਾ ਨਾ ਆਵੇ, ਕਿਉਂਕਿ ਬਹੁਤ ਨੁਕਸਾਨ ਜਿਹਾ ਕਰ ਦਿੰਦਾ ਇਹ ਪਾਣੀ ਤੇ ਸਭ ਗੰਦ ਪਾ ਕੇ ਰੱਖ ਦੇਣਾ, ਬਹੁਤ ਗੰਦਾ ਪਾਣੀ ਆਉਂਦਾ ਨਾ। ਤੇ ਚਲੋ ਦਿਖਾਉਂਦੇ ਹਾਂ ਤੁਹਾਨੂੰ ਥੋੜ੍ਹਾ ਆਸੇ-ਪਾਸੇ ਦਾ ਵਿਊ, ਘਰ ਦਾ ਵਿਊ ਦਿਖਾਉਂਦੇ ਹਾਂ। ਤੇ ਨੀਵੇਂ ਇਲਾਕਿਆਂ ਦਾ ਇਹੀ ਹੁੰਦਾ ਏ, ਇਹੀ ਹਾਲ ਹੁੰਦਾ ਏ। ਨੀਵੇਂ ਇਲਾਕਿਆਂ 'ਚ ਬਹੁਤ ਪਾਣੀ ਆ ਜਾਂਦਾ ਸਾਡੇ ਇੱਥੇ। ਤੇ ਜਦੋਂ ਅਸੀਂ ਛੋਟੇ ਹੁੰਦੇ ਰਹੇ ਸੀ ਬਚਪਨ ਵਿੱਚ, ਤੇ ਹਾ ਮਤਲਬ ਇੰਨਾ ਜ਼ਿਆਦਾ ਪਾਣੀ ਆਉਂਦਾ ਸੀ, ਇੱਕ ਇੱਕ ਬਰ ਬਰਸਾਤਾਂ ਦੇ ਵਿੱਚ ਤਿੰਨ ਚਾਰ ਵਾਰੀ ਪਾਣੀ ਬਹੁਤ ਜ਼ਿਆਦਾ ਆ ਜਾਂਦਾ ਸੀ। ਕਈ ਵਾਰੀ ਡੋਬੂ ਪਾਣੀ ਵੀ ਘਰ 'ਚ ਆ ਜਾਂਦਾ ਸੀ। ਬਹੁਤ ਅਸੀਂ ਪਾਣੀ ਵੇਖਿਆ, ਬੇੜੀਆਂ 'ਤੇ ਲੰਘੇ ਅਤੇ ਬਹੁਤ ਟਾਈਮ ਕੱਟਿਆ ਹੈ ਔਖਾ। ਅਤੇ ਇਸ ਵਾਰ ਵੀ ਪਾਣੀ ਹੁਣ ਵੀ ਹੁਣ ਤਿੰਨ ਚਾਰ ਸਾਲ, ਚਾਰ ਪੰਜ ਸਾਲ ਹੋ ਗਏ ਨਹੀਂ ਆਉਂਦਾ ਸੀ, ਅਤੇ ਕਦੇ ਕਦੇ ਆ ਜਾਂਦਾ, ਕਈ ਕਈ ਸਾਲ ਇੱਕ ਇੱਕ ਦੋ ਦੋ ਵਾਰ ਆ ਜਾਂਦਾ ਪਾਣੀ। ਅਤੇ ਆਹ ਦੇਖੋ ਗੰਨੇ, ਸਭ ਫਸਲਾਂ ਖਰਾਬ ਹੋ ਜਾਂਦੀਆਂ। ਜਦੋਂ ਟਾਈਮ ਨਾਲ ਆਉਂਦਾ ਪਾਣੀ ਤਾਂ ਫਿਰ ਬਹੁਤ ਫਸਲਾਂ ਮਤਲਬ ਖਰਾਬ ਕਰ ਦਿੰਦਾ। ਇਸ ਆਹ ਝੋਨਾ ਵੀ ਲਾਇਆ ਸੀ, ਸਭ ਡੁੱਬ ਜਾਣਾ ਹੁਣ। ਹੁਣ ਤਾਂ ਗੰਨੇ ਥੋੜ੍ਹੇ ਵੱਧ ਗਏ ਆ, ਤਾਂ ਕਰਕੇ ਥੋੜ੍ਹੇ ਬਚ ਜਾਂਦੇ ਆ, ਝੱਲ ਲੈਂਦੇ ਆ, ਨਹੀਂ ਤਾਂ ਪਿਛਲੀ ਵਾਰ ਅੱਜ ਤੋਂ ਪਹਿਲੇ ਪਹਿਲੇ ਆ ਗਿਆ, ਉਦੋਂ ਗੰਨੇ ਛੋਟੇ ਸੀ ਅਤੇ ਉਦੋਂ ਇੰਨਾ ਨੁਕਸਾਨ ਹੋਇਆ, ਸਭ ਖਰਾਬ ਕਰਤੇ ਸੀ। ਅਤੇ ਚਲੋ ਆਪਾਂ ਚੱਲਦੇ ਰਾਹ ਵੱਲ, ਥੋੜ੍ਹਾ ਜਿਹਾ ਵਿਊ ਦਿਖਾਉਂਦੇ ਤੁਹਾਨੂੰ। ਇਹ ਹੈ ਜੀ ਸਾਡਾ ਘਰ। ਬਲਵੰਤ, ਕੀ ਹਾਲ ਚਾਲ ਨੇ? ਬਾਏ ਬਾਏ, ਟਾਟਾ। ਪਾਣੀ ਲੈਂਦਾ ਤੂੰ?
ਇੰਨੀ ਦੂਰੋਂ ਆਉਣੀ ਨਹੀਂ।
ਉਹ ਬਲਵੰਤ ਜਾ ਰਿਹਾ, ਬਾਬਾ ਜੀ ਦਾ ਮੁੰਡਾ। ਨਜ਼ਾਰੇ ਲੈਣ ਦਿਆ ਤੂੰ ਪਾਣੀ 'ਚ, ਟਿਕਾ ਨਹੀਂ ਹੈਗਾ ਤੈਨੂੰ।
ਚਲੋ ਹੁਣ ਦੇ ਇੱਧਰ। ਪਹਿਲੇ ਅੰਦਰ ਆਪਾਂ ਕਿੰਨੇ ਨਜ਼ਾਰੇ ਲਈਦਾ ਸੀ, ਨਿਕਲੀਦਾ ਹੀ ਨਹੀਂ ਹੁੰਦਾ ਸੀ ਬਾਹਰ ਪਾਣੀ ਚੋਂ।
ਬਲਵੰਤ,
ਦਵਿੰਦਰ ਸਿੰਘ, ਦਵਿੰਦਰ, ਤੁਹਾਡੇ ਘਰ ਕਿੰਨਾ ਆਇਆ ਪਾਣੀ?
ਬਥੇਰਾ ਪਾਣੀ, ਅੰਦਰਲਾ ਵਿਹੜਾ ਹੀ ਬਚਿਆ ਬਸ।
ਬਹੁਤ। ਉਹ ਬੋਲਦੇ ਗੁਰਦੁਆਰੇ ਬਾਹਰ ਬਾਹਰ ਆ ਗਿਆ ਨਾ।
ਗੁਰਦੁਆਰੇ ਵੀ ਹੋ ਗਿਆ, ਬਾਰ ਬਾਰ ਹੋ ਗਿਆ।
ਅੱਛਾ, ਤੇ ਆਪਾਂ ਸਾਡੇ ਵੀ ਆ ਰਿਹਾ, ਇਹ ਚੜ ਰਿਹਾ, ਬਹੁਤ ਤੇਜ਼ ਪਾਣੀ ਆ ਰਿਹਾ।
ਪਾਣੀ 'ਚ ਵੜਾ।
ਹਾਂ ਹਾਂ, ਵੜ ਪਾਣੀ 'ਚ, ਮੈਂ ਤੇਰੀ ਫੋਟੋ ਖਿੱਚਦਾ।
ਲੈ ਚਾਚਾ, ਮੇਰੇ ਫੋਨ ਤੇ ਬਣਾਵੇ।
ਵੀਡੀਓ ਬਣਾਉਣੀ ਆ?
ਬਲਵੰਤ, ਆਵਾਂ?
ਇੱਥੇ ਵੜ ਜੇ, ਵੜਨਾ ਹੀ ਇੱਥੇ।
ਆ ਇੱਥੇ ਵੜਦੀ ਆ।
ਇੰਨੇ ਪਾਣੀ 'ਚ ਕੀ ਪਤਾ ਲੱਗੂਗਾ?
ਦੇਖ ਸਕਦੇ ਹੋ ਬਰਸਾਤ ਦੇ ਵਿੱਚ ਸਾਰਾ ਮੀਂਹ ਬਹੁਤ ਪੈਂਦਾ ਅਤੇ ਸਭ ਖਰਾਬ ਹੋ ਜਾਂਦਾ ਹੈ, ਕਾਲਾ ਕਾਲਾ ਜਿਹਾ ਹੋ ਜਾਂਦਾ, ਬਹੁਤ ਮੀਂਹ ਪੈਂਦਾ। ਅਤੇ ਆਹ ਆਪਣਾ ਟਰੈਕਟਰ ਖਲੋਤਾ ਹੈ ਅਤੇ ਟਰਾਲੀ, ਅਤੇ ਪਾਣੀ ਹੌਲੀ ਹੌਲੀ ਚੜ੍ਹ ਰਿਹਾ ਕਾਫੀ ਜ਼ਿਆਦਾ, ਬਹੁਤ ਤੇਜ਼ ਤੇਜ਼ੀ ਨਾਲ ਚੜ੍ਹ ਰਿਹਾ ਪਾਣੀ ਸਵੇਰ ਦਾ ਹੀ। ਅਤੇ ਆਹ ਦੇਖੋ ਜੀ, ਇੱਧਰ ਵੀ ਦਿਖਾ ਦਿੰਦੇ ਹਾਂ ਤੁਹਾਨੂੰ, ਸਭ ਪਾਣੀ ਪਾਣੀ ਹੋ ਗਿਆ ਜੀ। ਸਵੇਰੇ ਚਾਰ ਵਜੇ ਮੈਂ ਉੱਠਿਆ ਅਤੇ ਇੱਥੇ ਬਿਲਕੁਲ ਪਾਣੀ ਨਹੀਂ ਹੈਗਾ ਸੀ, ਇੱਕਦਮ ਵੱਧ ਗਿਆ ਅਤੇ ਤੇਜ਼ੀ ਨਾਲ ਵੱਧ ਰਿਹਾ ਸਭ। ਇੱਧਰ ਆਪਾਂ ਸਬਜ਼ੀ ਬੀਜੀ ਸੀ ਥੋੜ੍ਹੀ, ਇੱਧਰ ਵੀ ਮੈਨੂੰ ਲੱਗਦਾ ਚੜ੍ਹ ਜਾਣਾ। ਆਹ ਦੇਖੋ ਜੀ, ਸਭ ਪਾਣੀ ਪਾਣੀ ਆ, ਸਭ ਖੇਤ ਖਾਲੀ ਸੀ। ਇੱਥੇ ਡੰਗ ਮੱਝ ਚਾਰਦੇ ਹੁੰਦੇ ਮੱਝਾਂ, ਅਤੇ ਅੱਜ ਬਿਲਕੁਲ ਪਾਣੀ ਪਾਣੀ ਹੋ ਗਿਆ। ਗੰਦਾ ਪਾਣੀ ਬਹੁਤ ਆਉਂਦਾ ਜਦੋਂ ਵੀ ਆਉਂਦਾ। ਅਤੇ ਸਾਡੇ ਯੂਪੀ ਦੇ ਵਿੱਚ ਹਰ ਮਤਲਬ ਜਦੋਂ ਅਸੀਂ ਛੋਟੇ ਹੁੰਦੇ ਰਹੇ ਸੀ, ਬਹੁਤ ਜ਼ਿਆਦਾ ਪਾਣੀ ਆਉਂਦਾ ਹੁੰਦਾ ਸੀ, ਅਤੇ ਇਸ ਵਾਰੀ ਦੂਜੀ ਵਾਰ ਆ ਗਿਆ ਇਹ। ਪਹਿਲੇ ਜਦੋਂ ਬਰਸਾਤਾਂ ਦੀ ਸ਼ੁਰੂਆਤ ਹੋਈ ਸੀ ਉਦੋਂ ਆਇਆ ਸੀ ਪਾਣੀ, ਮੀਂਹ ਕਾਫੀ ਪਿਆ ਸੀ। ਹੁਣ ਦੋ ਵਾਰੀ ਮੀਂਹ, ਦੋ ਦਿਨ ਲਗਾਤਾਰ ਮੀਂਹ ਪਿਆ ਅਤੇ ਪਾਣੀ ਛੱਡਿਆ ਹੈ ਨਾ ਪਿੱਛੋਂ। ਆਹ ਦੇਖੋ ਜੀ, ਪਾਣੀ ਪਾਣੀ ਪਾਣੀ। ਕਰੋ ਚੈੱਕ ਤੁਸੀਂ ਵੀ ਵਿਊ, ਅਤੇ ਬਾਕੀ ਤੁਹਾਨੂੰ ਹੋਰ ਸੜਕ 'ਤੇ ਵੀ ਦਿਖਾਉਂਦੇ ਹਾਂ। ਟੋਮੀ ਟੋਮੀ ਲੈ ਰਿਹਾ ਨਜ਼ਾਰੇ, ਪਤਾ ਨਹੀਂ ਚੂਹੇ ਫੜ ਫੜ ਕੇ। ਵਿਚਾਰੇ ਛੋਟੇ ਛੋਟੇ ਜੀਵ ਜੰਤੂ ਵੀ ਪਾਣੀ ਤੋਂ ਬਚਣ ਲਈ ਉੱਪਰ ਆਉਂਦੇ ਨਾ, ਤਾਂ ਕਰਕੇ ਉਹ ਪਤਾ ਨਹੀਂ। ਉਹ ਦੇਖੋ ਚੂਹੇ ਨੂੰ ਫੜ ਲਿਆ ਇਹਨੇ।
ਰਾਜਾ ਘਰ ਰਾਜਾ
ਡੰਗਰ ਸਾਡੇ ਖੜ੍ਹੇ ਆ।
ਸਾਹਮਣੇ ਨਹੀਂ ਹੈਗਾ।
ਹੁਣ ਜੇ ਇੱਥੇ ਵੀ ਚੜ੍ਹ ਗਿਆ ਪਾਣੀ, ਫਿਰ ਸਾਨੂੰ ਡੰਗਰ ਉੱਧਰ ਕਰਨੇ ਪੈਣੇ।
ਤੂੰ ਬਸ ਕਰ ਭਰਾ, ਬਸ ਨਾ ਬਣਾ।
ਆ ਜਾ ਚੱਲੀਏ ਰਾਹ 'ਤੇ, ਆ ਜਾ
ਨਹੀਂ, ਮੈਂ ਨਹੀਂ ਆਉਣਾ।
ਰਾਹ 'ਤੇ ਚੱਲੀਏ ਯਾਰ। ਸਾਡੀ ਮੁੰਨੀ ਵੀ ਖੜੀ ਹੈ। ਅਤੇ ਦੋਸਤੋ ਸਾ ਆਹ ਸਾਡਾ ਸਰਕਾਰੀ ਨਲਕਾ ਹੈ ਜੀ। ਦਿਨ ਤੇ ਰਾਤ ਚੱਲੀਏ ਬਲਵੰਤ ਕੋਲ।
ਚੱਲ।
ਆਹ ਚੱਪਲਾਂ ਲਾ ਲੈ ਇੱਥੇ ਪੈਰ ਤੋਂ ਲਈ ਪਹੁੰਚੇ।
ਬਹੁਤ ਹੋ ਗਈਆਂ ਕਿੰਨਾ।
ਚੱਲ ਰਾਤ ਤੱਕ ਚੱਲ
ਚੱਲ
ਹਾਂ, ਰਾਤ ਤੱਕ ਚੱਲ ਜਾਣਾ ਵਾ, ਵੱਡੇ ਰਾਤ ਤੱਕ।
ਜਾਣਾ ਤੇ ਰਾਤ ਤੱਕ ਬਸ।
ਬਸ ਤੂੰ ਇੱਥੇ ਖਲੋਤੀ ਰਹੀ।
ਆ ਜਾ ਦਵਿੰਦਰ। ਵਾਹਿਗੁਰੂ ਵਾਹਿਗੁਰੂ। ਥੋੜ੍ਹਾ ਜਿਹਾ ਇੰਜੋਏ ਕਰਦੇ ਪਾਣੀ ਦੇ ਵਿੱਚ, ਥੋੜ੍ਹਾ ਫਿਰ ਕੇ ਵੇਖਦੇ। ਬਲਵੰਤ ਆ ਰਿਹਾ, ਮੈਂ ਵੀਡੀਓ ਬਣਾਵਾਂਗੇ ਆਪਾਂ, ਠੀਕ। ਬਲਵੰਤ ਖੜਾ, ਬਾਬਾ ਜੀ ਦਾ ਮੁੰਡਾ। ਬੱਚਿਆਂ ਨੂੰ ਬਹੁਤ ਚਾਅ ਹੁੰਦਾ ਸੀ ਵੀ ਜਦੋਂ ਛੋਟੇ ਸੀ ਬਹੁਤ ਚਾਅ ਹੁੰਦਾ ਰਿਹਾ, ਹਨਾ ਦਵਿੰਦਰ?
ਹੈ,
ਆਪਾਂ ਵੀ ਜਦੋਂ ਛੋਟੇ ਕਿੰਨਾ ਆਪਾਂ ਆਪਾਂ ਗੰਦੇ ਪਾਣੀ 'ਚ ਆਹ ਉਹ ਤੈਰਦੇ ਹੁੰਦੇ ਸੀ, ਤੈਰਨ ਦੀ ਕੋਸ਼ਿਸ਼ ਕਰਦੇ ਹੁੰਦੇ।
ਬਹੁਤ ਚਾਅ ਹੁੰਦਾ ਸੀ ਪਾਣੀ 'ਚ, ਆਪਾਂ ਵੀ ਕਰਦੇ ਹੁੰਦੇ ਸੀ। ਬਾਬਾ, ਉਹ ਤੇਰਾ ਡੈਡੀ ਕਹਿੰਦਾ ਪਾਣੀ 'ਚ ਨਹੀਂ ਘੁੰਮਣਾ, ਘਰੇ ਚੱਲ।
ਓ ਬੱਲੇ,
ਓਏ, ਫੋਨ ਆਇਆ ਹੁਣ ਤੇਰੇ ਡੈਡੀ ਦਾ, ਹੁਣੇ ਆਇਆ ਵੇ ਫੋਨ, ਕਹਿਣ ਡਿਆ ਪਾਣੀ 'ਚ ਨਾ ਘੁੰਮੇ ਬਲਵੰਤ, ਘਰੇ ਘਰੇ ਲੈ ਜਾ ਉਹਨੂੰ ਕਹਿਣ ਡਿਆ, ਆਪਣੇ ਘਰ ਲੈ ਜਾ ਕਹਿਣ ਡਿਆ।
ਆਹ ਦੇਖੋ ਜੀ ਕਿੰਨਾ ਕਿੰਨਾ ਪਾਣੀ ਹੋ ਗਿਆ। ਆ ਝੋਨਾ ਸਭ ਡੁੱਬ ਗਿਆ ਸਾਡਾ।
ਇਸ ਤਰ੍ਹਾਂ ਕਿਹਨੇ ਕਿਹਾ ਤੈਨੂੰ ਕਰਨ ਨੂੰ, ਪਾਣੀ 'ਚ ਆਉਣ ਨੂੰ?
ਕੀ ਪਾਣੀ ਚ ਆਉਣ ਨੂੰ ਕਿੰਨੇ ਗਿਆ ਪਾਣੀ 'ਚ?
ਹਾਂ, ਆ ਜਾ ਹੁਣ ਤੂੰ ਵੀ ਆ ਜਾ। ਹੈਂ, ਤੇ ਅੱਜ ਕਿਹੜੀ ਅੱਜ ਚੱਲਣ ਡਈ ਆ ਬੰਦ ਥੋੜੀ।
ਬਲਵੰਤ, ਕੀ ਹਾਲ ਚਾਲ ਨੇ ਫਿਰ? ਲੈ ਰਹੇ ਨਜ਼ਾਰੇ? ਬਹੁਤ ਮਸਤੀ ਕਰ ਰਿਹਾ ਤੂੰ ਪਾਣੀ 'ਚ।
ਛਾਲ ਮਾਰ ਵੇ ਛਾਲ, ਬਲਵੰਤ ਛਾਲ ਮਾਰ।
ਉਹ ਸਾਡੇ ਰਾਹ ਤੇ ਵੀ ਚੜ ਗਿਆ ਖੜੰਜੇ ਤੇ। ਸਭ ਪਾਣੀ ਪਾਣੀ ਪਾਣੀ। ਵਿਊ ਦੇਖ ਸਕਦੇ ਹੋ ਤੁਸੀਂ।
ਲਾਈਵ ਤਸਵੀਰਾਂ
ਹੂੰ, ਲਾਈਵ ਤਸਵੀਰਾਂ ਏ ਪਾਣੀ ਦੀਆਂ। ਹੋ ਹੋ, ਮੇਰੇ ਗੋਡੇ ਗੋਡੇ ਆ ਗਿਆ ਓਏ।
ਦੇਖੀ, ਤੂੰ ਟੋਏ 'ਚ ਨਾ ਵੜ ਜੀ, ਖੱਡੇ 'ਚ ਨਾ ਡਿੱਗ ਜੀ ਕਿਤੇ।
ਜਸਵਿੰਦਰ ਕੀ ਕਰਦਾ ਪਿਆ ਘਰੇ?
ਘਰੇ ਹੀ ਵੇਲਾ।
ਨਜ਼ਾਰੇ ਹੁਣ ਲਾਓ ਪਾਣੀ ਦੇ। ਬੱਤੀ ਆ ਜੇ ਬਸ ਯਾਰ, ਰਾਤ ਪਰਸੋਂ ਦੀ ਆਈ ਨਹੀਂ।
ਬੱਤੀ ਕਿੱਥੇ ਲੱਗ ਰਹੀ ਆ?
ਹਾਂ, ਮੋਬਾਈਲ ਚਾਰਜਿੰਗ ਹੋਵੇ ਫਿਰ ਤੇ ਚਲੋ ਟਾਈਮ ਪਾਸ ਹੋ ਜਾਂਦਾ, ਨਹੀਂ ਤੇ ਬੜਾ ਔਖਾ ਪਾਣੀ 'ਚ।
ਬਲਵੰਤ ਦਾ ਬੁੜੇ ਦਾ ਫੋਨ ਆਇਆ ਹੁਣੇ, ਉਹਨੂੰ ਪਾਣੀ 'ਚ ਨਾ ਵੜ ਜੀ ਕਹਿਣ ਡਿਆ। ਕਰਾਵਾਂ ਗੱਲ?
ਆਹ ਦੇਖੋ ਜੀ ਪਾਣੀ ਕਿੱਦਾਂ ਚੱਲ ਰਿਹਾ ਦੋਸਤੋ।
ਫੜ ਲੈ ਜਾ ਉਹਨੂੰ, ਹੱਟ ਗਈ ਨਾ, ਘਰ ਲੈ ਜਾ ਉਹਨੂੰ ਕਹਿੰਦਾ।
ਓਹੋ, ਆਹ ਦੇਖੋ ਇੰਨੀ ਛੇਤੀ ਪਾਣੀ ਵਧਿਆ ਦਵਿੰਦਰ, ਅਜੇ ਸਵੇਰੇ ਇੰਨੀ ਹੀ। ਆਹ ਬਲਵੰਤ ਸਿੰਘ, ਕਰੋ ਗੱਲ ਬਲਵੰਤ ਨਾਲ। ਹੈਲੋ ਆਏ ਬੋਲ ਲੈ, ਡਰਦਾ ਕਿਉਂ ਆ?
ਹੋਰ ਰਹਿਣਾ ਮੈਂ।
ਆਹ ਦੇਖੋ ਸਾਡੇ ਰਾਹ ਤੇ ਦੇਖੋ, ਇੱਧਰ ਗੁਰਦੁਆਰਾ ਸਾਹਿਬ ਹੈ, ਬਲਵੰਤ ਕਾ ਘਰ ਹੈ, ਤੇ ਇੱਧਰ ਇਹਨਾਂ ਕਾ ਘਰ ਹੈ।
ਚੱਲ ਚਲੀਏ,
ਉਸ ਤੋਂ ਅੱਗੇ ਨਹੀਂ ਘਰ ਹੈਗੇ। ਜਾਣਾ ਕਿੱਥੇ?
ਹਾਂ, ਗੁਰਦੁਆਰੇ ਚੱਲੀਏ।
ਇੱਧਰ ਵੀ ਘਰ ਆ ਥੋੜੇ ਜਿਹੇ ਸਾਡੇ, ਮਤਲਬ ਕੁੱਲ ਮਿਲਾ ਕੇ ਦਸ ਬਾਰਾਂ ਘਰ ਆ ਸਾਡੇ ਪਿੰਡ। ਵਿਊ ਕਿੰਨਾ ਵਧੀਆ ਆ ਰਿਹਾ।
ਬਹੁਤ ਘੈਂਟ ਆ ਰਿਹਾ ਨਾ।
ਹਾਂ, ਇਹ ਮੇਰੀ ਬਣਾ ਦਿਓ ਯਾਰ, ਮੈਂ ਇੱਥੇ ਖਲੋਣਾ ਭਾਈ, ਥੋੜਾ ਤੁਰਦਾ ਫਿਰਦਾ ਏ, ਧਿਆਨ ਨਾਲ ਥੋੜੀ ਉਹਨਾਂ ਸੁੱਟਣਾ
ਧਿਆਨ ਨਾਲ ਹੀ ਫੜੂੰਗਾ, ਵਾਟਰਪ੍ਰੂਫ ਥੋੜੀ ਆ।
ਫਿਰ ਧਿਆਨ ਨਾਲ ਫੜੀ ਥੋੜਾ, ਫੁੱਟ ਫੁੱਟ ਨਾ ਦੀ।
ਨਹੀਂ। ਪਾਣੀ ਮਸਤ। ਬਾਏ ਬਾਏ, ਰੁਕ ਜਾ, ਆ ਜਾ ਬਲਵੰਤ, ਆਪਾਂ ਦੋਨੇ ਆਈਏ। ਮੈਂ ਨਹੀਂ ਲੱਗੀ। ਬਲਵੰਤ ਆ ਰਹੇ ਨੇ ਘਰ ਆ ਗਿਆ। ਇਹ ਕਿਸ ਦੂਜੀ ਤਰ੍ਹਾਂ ਬਣਾ ਦੇ, ਇੱਧਰ ਵੀ ਆ ਜਾ। ਉਹ ਉੱਥੇ ਬਣਾ ਦੇ। ਪਾਣੀ ਆ ਗਿਆ ਸਾਡੇ, ਪਾਣੀ ਬਾੜ ਆ ਗਈ ਯਾਰ। ਚੱਲੇ ਆਪਣੇ ਘਰ ਓਏ, ਚੱਲੇ, ਬਾਏ।
ਪੈ ਗਈ। ਬਾਏ।
ਚੰਗਾ, ਪਾਣੀ ਨੂੰ ਕੌਣ ਪਿੱਛੇ ਮੁੜ ਜਾ ਭਰਾਵਾ। ਬਹੁਤ
ਆ ਗਈ ਮੈਂ ਸਨੈਪ
ਵਿਊ ਦੇਖੋ ਯਾਰ ਆ ਸਾਡੇ ਰਾਹ ਤੇ।
ਬੰਦ ਹੋ ਗਿਆ।
ਬਲਵੰਤ ਪੂਰੀ ਮਸਤੀ ਕਰ ਰਿਹਾ, ਛੁੱਟੀ ਹੋ ਗਈ ਸਕੂਲੋਂ, ਨਜ਼ਾਰੇ ਆ ਨਾ ਹੁਣ। ਅੱਠ ਚਾਰ ਚਾਰ ਦਿਨ, ਚਾਰ ਪੰਜ ਦਿਨ, ਸੱਤ ਦਿਨ ਹੁਣ ਜਦੋਂ ਤੱਕ ਪਾਣੀ ਨਹੀਂ ਮੁੱਕਦਾ ਉਦੋਂ ਤੱਕ ਛੁੱਟੀਆਂ। ਤੇ ਅੱਗੇ ਬੇੜੀ ਵੀ ਚੱਲਣ ਲੱਗ ਜਾਣੀ ਆ। ਉਹ ਪੂਰੇ ਸਭ ਜੰਗਲ 'ਚ ਸਭ ਪਾਣੀ ਪਾਣੀ ਹੋਣਾ ਦੋਸਤੋ। ਜੋਕਾਂ ਬਥੇਰੀਆਂ ਹੋਣੀਆਂ। ਲੜੀ ਕਦੇ ਲੱਗੀ ਤੇਰੇ ਜੋਕ ਕਦੇ?
ਇਹਨਾਂ ਨੇ ਪਜਾਮਾ ਭੇਜ ਲਿਆ।
ਮੈਂ ਇੱਕ ਦਿਨ ਦੋ ਦਿਨ ਦੋ ਲੜੀਆਂ ਸੀ ਮੇਰੇ ਇੱਥੇ
ਐਡੀਆਂ ਐਡੀਆਂ ਮੋਟੀਆਂ ਹੁੰਦੀਆਂ ਪਾਣੀ 'ਚ, ਗੰਡੋਏ ਵੀ ਹੈਗੇ।
ਸਨੈਪ ਪੈਣੀ ਚਾਹੀਦੀ ਬਸ।
ਉਹ ਦੇਖੋ ਉਹਨਾਂ ਨੇ ਡੰਗਰ ਆਪਣੇ, ਡੰਗਰਾਂ ਦਾ ਬੜਾ ਔਖਾ ਹੋ ਜਾਂਦਾ ਯਾਰ।
ਮੈਂ ਸਨੈਪ ਵਾਸਤੇ ਨਦੀ ਛਾਲ ਮਾਰ ਦਾਂਗੇ, ਸਨੈਪ ਵਾਸਤੇ ਨਦੀ ਛਾਲ ਮਾਰ ਦਾਂਗੇ। ਕਰਦਾ ਹੋਵੇ ਆਵੇ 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 ਕੋਈ ਜਾਨਵਰ ਹੀ
ਕੁਛ ਜਾਂਦਾ ਹੋਣਾ ਜਾਨਵਰ ਤੋਂ।
ਸਦੀ ਵਿੱਚ।
ਨਹੀਂ ਨਹੀਂ ਪਾਉਂਦਾ ਥੋੜੀ ਸਾਲੀ ਸੇਵ ਕਰ ਲਿਆ। ਆਹ ਵਾਲੇ ਬੜੇ ਵਧੀਆ ਬਣਦੀ ਆ, ਆਹ ਵਾਲੇ ਵੀਡੀਓ ਵੇਖੀ ਉਹਨਾਂ ਨੇ।
ਇੱਥੇ ਹੋਰ ਗਏ ਤਾਂ
ਦੇਖ ਕਿਵੇਂ ਗੋਲ ਗੋਲ ਘੁੰਮਦੀ ਆ ਤੇ
ਬਲਵੰਤ ਆ ਜਾ, ਵੀਡੀਓ ਬਣਾਈ। ਆ ਰਹੇ ਨਜ਼ਾਰਾ ਫਿਰ ਫੁੱਲ ਨਜ਼ਾਰੇ ਨਹੀਂ ਹੁੰਦਾ। ਅਸੀਂ ਤੈਰਦੇ ਨਹੀਂ ਜਦੋਂ ਛੋਟੇ ਹੁੰਦੇ, ਤੈਨੂੰ ਨੀ ਤੈਰਨਾ ਆਉਂਦਾ, ਸਿੱਖ ਲੈ ਫਿਰ। ਅਸੀਂ ਪਤਾ ਕੀ ਕਰਦੇ ਹੁੰਦੇ ਸੀ? ਆ ਜਿਹੜਾ ਹੁੰਦੀ ਨੀ ਕੈਨੀ ਜੀ, ਉਹਨੂੰ ਥੱਲੇ ਰੱਖ ਕੇ ਬੰਦ ਕਰਕੇ ਫਿਰ ਤੈਰਦੇ ਹੁੰਦੇ ਸੀ, ਬੜਾ ਮਜ਼ਾ ਹੁੰਦਾ ਸੀ।
ਹਾਂ, ਉੱਤੇ ਬਹਿ ਕੇ।
ਹੂੰ ਬਹੁਤ ਅਸੀਂ ਜਸਵਿੰਦਰ ਹੁਣੀ ਸਾਹਿਬ ਉਹਨਾਂ ਦੇ ਘਰੇ ਜਾ ਕੇ।
ਹਾਂ ਤੇ ਤੁਹਾਡੀ ਬਣ ਗਈ ਆ। ਬੜੀ ਤੇਜ਼ ਹੋ ਗਿਆ ਪਾਣੀ।
ਹੂੰ ਚੜ੍ਹਨੀ ਬੜੀ ਤੇਜ਼ ਦਿਆ ਬੜਾ ਦੇ।
ਹਾਂ ਚਲੀਏ, ਹੁਣ ਚੱਲਦੇ ਆ। ਆ ਜਾ, ਉਧਰ ਨੂੰ ਪਾਣੀ ਪਾਣੀ ਉਹਨੂੰ ਚੱਲਦੇ ਤੁਰੇ, ਆ ਜਾ।
ਉਧਰ ਨੂੰ ਕਿੱਧਰ ਜਾਣਾ?
ਵਿਹਲਿਆਂ ਨੇ ਕਰਨਾ, ਆ ਜਾ। ਆ ਚਲੀਏ, ਉਹਨੂੰ ਆ ਚਲੀਏ।
ਚੱਲ ਇੱਕ ਰਾਊਂਡ ਲਾ ਕੇ ਆਉਣਾ।
ਇੱਧਰ ਇੱਧਰ ਮੈਂ ਲੈ ਫੋਟੋ ਖਿੱਚ ਇੱਧਰ ਪਾਣੀ।
ਅਰੇ ਆ ਚਲੀਏ। ਹਾਏ ਹਾਏ, ਹੱਦ ਹੋ ਗਈ ਆ। ਆ ਚਲੀਏ ਵੀਰ, ਆ ਚਲੀਏ ਯਾਰ, ਆ ਚਲੀਏ, ਆ ਚਲੀਏ ਉਧਰ।
ਨਹੀਂ ਬਾਏ ਬਾਏ ਦੋਸਤੋ, ਚੰਗਾ ਲਾਓ ਨਜ਼ਾਰੇ। ਆਏ ਗੰਡੋਏ ਗੰਡੋਏ ਕਿੰਨੇ ਆ ਗਏ ਪਾਣੀ ਦੇ ਵਿੱਚ। ਪੈਰ ਵਗੈਰਾ ਧੋ ਲਾ, ਗੰਦਾ ਪਾਣੀ ਹੈ, ਪੈਰ ਗਲ ਜਾਣੇ ਗੰਦੇ।
ਹਾਂਜੀ ਦੋਸਤੋ, ਆ ਦੇਖੋ ਮਗਰਮੱਛ ਦਾ ਛੋਟਾ ਜਿਹਾ ਬੱਚਾ ਕਿੱਦਾਂ ਮਸਤ ਹੋ ਕੇ ਪਿਆ ਏ। ਤੇ ਹੁਣ ਦੋਸਤੋ ਮੈਂ ਆ ਚੁੱਕਿਆ ਆਪਣੇ ਘਰ। ਦਵਿੰਦਰ ਤੇ ਬਾਬਾ ਜੀ ਦਾ ਮੁੰਡਾ ਚਲੇ ਗਏ ਆਪਣੇ ਘਰੇ, ਤੇ ਥੋੜ੍ਹਾ ਜਿਹਾ ਆਪਾਂ ਇੰਜੋਏ ਕਰਕੇ ਪਾਣੀ ਵੇਖ ਕੇ ਇੱਧਰ ਉੱਧਰ ਆਸੇ ਪਾਸੇ, ਤੇ ਹੁਣ ਆਪਾਂ ਘਰੇ ਆ ਜੰਨੇ ਆ। ਤੇ ਪਾਣੀ ਲਗਾਤਾਰ ਵੱਧ ਹੀ ਰਿਹਾ ਏ। ਦੇਖੋ ਹੁਣ ਕੀ ਬਣਦਾ, ਵਾਹਿਗੁਰੂ ਕਰੇ ਹੁਣ ਹਟ ਹੀ ਜਾਵੇ, ਉੱਤਰ ਜੇ, ਨਹੀਂ ਤੇ ਬਹੁਤ ਆ ਜਾਂਦਾ, ਫਿਰ ਬਹੁਤ ਨੁਕਸਾਨ ਹੋ ਜਾਂਦਾ ਹੈ। ਤੇ ਆਪਾਂ ਘਰੇ ਆ ਗਏ ਆ ਤੇ ਮਿਲਦੇ ਆ ਨਵੇਂ Vlog ਵਿੱਚ। ਜੇ ਤੁਹਾਨੂੰ Vlog ਚੰਗਾ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ, ਤੇ ਅੱਗੇ ਆਪਾਂ ਬਣਾਉਂਦੇ ਰਵਾਂਗੇ ਨਵੇਂ ਨਵੇਂ Vlog. ਪੂਰੇ ਛੇ ਮਹੀਨੇ ਬਾਅਦ ਮੈਂ ਵਲੌਗਿੰਗ ਦੁਬਾਰਾ ਤੋਂ ਸਟਾਰਟ ਕੀਤੀ ਹੈ ਤੇ ਪਹਿਲਾ Vlog ਹੈ, ਤੇ ਪਲੀਜ਼ ਸਪੋਰਟ ਜਰੂਰ ਕਰਿਓ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਫੇਰ।